ਮੈਨੂੰ ਕਹਿੰਦੇ ਹੁੰਦੇ ਸੀ ਤੂੰ ਭਾਣਜੇ ਨਾਲ ਮਾੜੀ ਆ, ਤੂੰ ਭਾਣਜੇ ਨਾਲ ਮਾੜੀ। ਫਿਰ ਮੈਂ ਕੀ ਕਰਦੀ, ਫਿਰ ਮੈਂ ਬਹਿ ਗਈ। ਇਹ ਕਹਿੰਦਾ ਮੈਂ ਰੱਖਣ ਨੂੰ ਤਿਆਰ ਆ। ਫਿਰ ਮੈਂ ਵਿਆਹ ਕਰਾ ਲਿਆ ਸੀ ਇਹਦੇ ਨਾਲ। ਮੈਂ ਇਕੱਲੀ ਸੀ ਘਰੇ ਤੇ ਮੈਨੂੰ ਕਹਿੰਦਾ ਨਾ ਤੇਰਾ ਮੁੰਡਾ ਕਿੱਥੇ ਆ? ਮੈਂ ਕਿਹਾ ਮੇਰਾ ਮੁੰਡਾ ਕੰਮ ਤੇ ਆ। ਆਖੇ ਤੇਰੇ ਮੁੰਡੇ ਨੂੰ ਮਾਰਨ ਆਇਆ, ਮੈਂ ਤੁਹਾਨੂੰ ਮਾਰਨ ਆਇਆ। ਰਿਵੋਲਵਰ ਕੱਢੀ ਉਹਨੇ, ਰਿਵੋਲਵਰ ਕੱਢ ਕੇ ਉਹਨੇ ਗੋਲੀ ਚਲਾਉਣ ਲੱਗਿਆ। ਗੋਲੀ ਤਾਂ ਚੱਲੀ ਨਹੀਂ, ਉਹਨੇ ਮੇਰੇ ਪੁੱਠਾ ਕਰਕੇ ਰਿਵੋਲਵਰ ਮਾਰਿਆ ਸਿਰ 'ਚ।
ਨਹੀਂ ਬਈ, ਉਹ ਕੁਝ ਵੀ ਕਰ ਸਕਦੇ, ਸਾਨੂੰ ਬਹੁਤ ਡਰ ਹੈ। ਜਿਹੜਾ ਘਰੇ ਆ ਕੇ ਹਮਲਾ ਕਰਤਾ ਉਹਨੇ, ਉਹ ਬਾਹਰ ਵੀ ਕਰ ਸਕਦਾ, ਨਾਲੇ ਹੁਣ ਵੀ ਧਮਕੀਆਂ ਦੇਈ ਜਾਂਦਾ। ਡਰ ਆ ਵੀ ਮੇਰਾ ਜਵਾਕ ਵੀ ਮੈਨੂੰ ਮਾਰ ਸਕਦੇ ਆ, ਜਿਵੇਂ ਘਰੇ ਆ ਕੇ ਧਮਕੀ ਦਿੰਦੇ ਆ ਨਾ ਵੀ ਵੀ ਤੇਰਾ ਮੁੰਡਾ ਵੀ ਮਾਰਨਾ, ਤੂੰ ਵੀ ਮਾਰਨੀ ਆ, ਮੈਂ ਅਸੀਂ ਮਾਰਨੇ ਹੀ ਮਾਰਨੇ। ਉਹ ਆ ਕੇ ਘਰੇ ਧਮਕੀਆਂ ਦਿੰਦੇ।
ਨਾ ਯਾਰ ਬਾਈ ਯਾਰ।
ਉਹ ਸਾਰੇ ਇੱਕ ਸਾਨੂੰ ਰੁੱਕਾ ਮਿਲਿਆ ਜੀ, ਰੁੱਕਾ ਸਿਟੀ ਸਾਊਥ ਤੋਂ ਮਸੂਲ ਕੀਤਾ ਜੀ। ਸੀਮਾ ਦੇਵੀ ਬਾਰੇ ਜਾ ਕੇ ਅਸੀਂ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਹੈ ਜੀ। ਇਹਦਾ ਇਹਨਾਂ ਦਾ ਲਵ ਮੈਰਿਜ ਕਰਾਈ ਸੀ। ਇਹਦਾ ਸਹੁਰਾ ਭਰਾ ਜਿਹੜਾ ਪਰਿਵਾਰ ਸੀ ਇਹਨਾਂ ਦੇ ਥੋੜ੍ਹਾ ਜਿਹਾ ਖਿਲਾਫ ਚੱਲਦਾ ਸੀਗਾ ਤੇ ਜਿਹੜਾ ਇਹਦਾ ਦਿਓਰ ਆ ਬਬਲ, ਉਹਨਾਂ ਨੇ ਇਹਨਾਂ ਦੇ ਘਰੇ ਆ ਕੇ ਕੁੱਟਮਾਰ ਕੀਤੀ ਆ। ਇਹਨਾਂ ਨੇ ਦੱਸਿਆ ਕਿ ਉਹਦੇ ਕੋਲ ਕੋਈ ਪਿਸਤੌਲ ਵਰਗੀ ਕੋਈ ਚੀਜ਼ ਸੀ ਜਿਹੜੀ ਉਹਨਾਂ ਨੇ ਮੇਰੇ ਵੱਟ ਮਾਰਿਆ ਸਿਰ 'ਚ। ਬਾਕੀ ਅਗਾਂਹ ਅਗਲੀ ਤਫਤੀਸ਼ ਜਾਰੀ ਹੈ ਜੀ, ਜੋ ਅੱਗੇ ਕਾਰਵਾਈ ਹੋਊਗੀ ਤੁਹਾਨੂੰ ਅਮਲ 'ਚ ਲਿਆਂਦੀ ਜਾਊਗੀ।
ਇਹ ਲੱਗਦਾ ਕਿ ਵਿਆਹ ਨੂੰ ਲੈ ਕੇ ਜਿਹੜਾ ਇਹ ਹੋਇਆ ਜੀ?
ਇਹਨਾਂ ਦਾ ਕੋਈ ਆਪਸ ਵਿਆਹ ਦਾ ਹੀ ਹੈ ਜੀ ਮਸਲਾ, ਲੜਾਈ ਝਗੜਾ ਦਾ। ਇਹਨਾਂ ਲਵ ਮੈਰਿਜ ਕਰਾਈ ਸੀਗੀ, ਉਹਦੇ ਸਹੁਰਾ ਭਰਾ ਖਿਲਾਫ ਬਰਖਲਾਫ ਸੀ ਇਹਨਾਂ ਦਾ।
ਕਾਰਨ ਬਾਈ ਜੀ ਇਹੀ ਸੀਗਾ, ਮੈਂ ਪਹਿਲਾਂ ਲਵ ਮੈਰਿਜ ਕਰਾਈ ਸੀ ਜੀ, ਠੀਕ ਹੈ ਜੀ, ਅਤੇ ਮੈਂ ਪਹਿਲਾਂ ਮੇਰੀ ਮਾਮੀ ਲੱਗਦੀ ਸੀ ਇਹ ਜੀ, ਠੀਕ ਹੈ ਜੀ, ਉਹ ਪੂਰਾ ਹੋ ਗਿਆ ਸੀਗਾ।
ਕਿਹਦੇ ਨਾਲ ਕਰਾਈ ਸੀ ਲਵ ਮੈਰਿਜ? ਕੌਣ?
ਮੈਂ ਇਹਦੇ ਨਾਲ ਲਵ ਮੈਰਿਜ ਆਪਦੀ ਮਰਜ਼ੀ ਨਾਲ ਕਰਾਈ ਹੈ ਜੀ, ਠੀਕ ਹੈ ਜੀ। ਮੈਂ ਫਿਰ ਲਵ ਮੈਰਿਜ ਕਰਾਈ ਜਦੋਂ ਇਹਨਾਂ ਤੋਂ ਲਿਆ ਵੀ ਕੁਛ ਨਹੀਂ ਗਾ। ਇਹਨਾਂ ਨੇ ਮੈਨੂੰ ਘਰੋਂ ਬੇਦਖਲ ਕਰਤਾ ਸੀਗਾ। ਮੈਂ ਕੁਛ ਨਹੀਂ ਮੰਗਿਆ ਗਾ, ਫਿਰ ਵੀ ਮੈਂ ਆਪਦੀ ਮਿਹਨਤ ਕਰਕੇ ਸਾਰੇ ਸੰਦ ਬਣਾਏ, ਸਾਰਾ ਕੁਛ ਬਣਾ ਕੇ ਮੈਂ ਆਪਦੀ ਰੋਟੀ ਖਾਂਦਾ ਸੀ ਵਧੀਆ ਜੀ। ਪਿੰਡ ਦੇ ਵਿੱਚ ਦੁਕਾਨ ਕੀਤੀ ਹੈ ਜੀ, ਠੀਕ ਹੈ ਜੀ। ਮੈਂ ਕੰਮ ਆਪਦਾ ਵਧੀਆ ਕਰਦਾ ਸੀ। ਮੈਂ ਕੰਮ 'ਤੇ ਸੀਗਾ ਜੀ, ਇਹ ਘਰੇ ਆਇਆ, ਠੀਕ ਹੈ ਕਿ ਨਹੀਂ। ਇਹਨੇ ਮੈਨੂੰ ਫੋਨ ਕੀਤਾ ਵੀ ਘਰੇ ਕੋਈ ਆਇਆ ਵਾ। ਉਦੋਂ ਨੂੰ ਮੈਂ ਚਲਾ ਗਿਆ, ਠੀਕ ਹੈ ਜੀ। ਇਹਦੇ ਨਾਲ ਹੱਥੋਂ ਪਾਈ ਹੋਈ ਜਾਂਦੇ ਸੀਗੇ। ਜਦੋਂ ਮੈਂ ਜਾ ਕੇ ਫੜਨ ਲੱਗਾ, ਪਹਿਲਾਂ ਉਹ ਗੋਲੀ ਚਲਾਉਣ ਲੱਗਾ ਸੀਗਾ, ਉਹਦੇ ਕੋਲ ਨਜਾਇਜ਼ ਅਸਲਾ ਸੀਗਾ ਜੀ, ਠੀਕ ਹੈ ਜੀ। ਉਹਦੇ ਕੋਲ ਨਜਾਇਜ਼ ਅਸਲਾ, ਗੋਲੀ ਚਲਾਉਣ ਲੱਗਾ ਸੀ ਉਹ ਜੀ।
ਕੌਣ ਸੀਗਾ ਉਹ?
ਮੇਰਾ ਭਰਾ ਸੀਗਾ ਛੋਟਾ ਬੱਬਲ, ਉਹਦੇ ਨਾਲ ਹੋਰ ਵੀ ਦੋ ਮੁੰਡੇ ਸੀਗੇ ਜੀ, ਉਹ ਬਾਹਰੋਂ ਸੀਗੇ। ਉਹਨਾਂ ਨੂੰ ਮੈਂ ਅਣਪਛਾਤੇ ਬੰਦਿਆਂ ਮੈਂ ਪਛਾਣ ਨਹੀਂ ਸਕਦਾ, ਉਹਨੂੰ ਵੀ ਪਤਾ, ਠੀਕ ਹੈ ਜੀ, ਕਿੱਥੋਂ ਸੀਗੇ ਕਿੱਥੋਂ ਨਹੀਂ ਸੀਗੇ। ਅਤੇ ਮੈਨੂੰ ਉਹਨਾਂ ਨੇ ਫੜ ਲਿਆ ਅਤੇ ਉਹਨੇ ਇਹਦੇ ਪੁੱਠਾ ਕਰਕੇ ਰਿਵੋਲਵਰ ਦਾ ਬੈਕ ਸਾਈਡ ਵਾਲਾ ਹਿੱਸਾ ਹੁੰਦਾ ਉਹ ਮਾਰੇ, ਇਹਦੇ ਬਾਰਾਂ ਟਾਂਕੇ ਲੱਗੇ ਹੋਏ ਆ, ਸਾਰਾ ਸਿਰ ਪਾਟਿਆ ਹੋਇਆ ਅਤੇ ਸਾਨੂੰ ਧਮਕੀਆਂ ਹਜੇ ਵੀ ਦਿੰਦਾ ਵਾ, ਕਹਿੰਦਾ ਮੈਂ ਤੁਹਾਨੂੰ ਮਾਰਨਾ ਵਾ।
ਕੀ ਮੰਗ ਕਰਦੇ ਆ?
ਅਤੇ ਮੰਗ ਅਸੀਂ ਇਹੀ ਕਰਦੇ ਹਾਂ, ਇੱਕ ਉਹਦੇ ਕੋਲ ਨਜਾਇਜ਼ ਅਸਲਾ ਵਾ, ਅਸੀਂ ਉਹ ਬਰਾਮਦ ਕਰਾਉਣਾ ਜੀ, ਠੀਕ ਹੈ ਜੀ। ਨਾਲੇ ਜੋ ਮੇਰੀ ਬਣਦੀ ਕਾਰਵਾਈ ਆ, ਸਰਕਾਰੀ ਕਾਨੂੰਨੀ ਕਾਰਵਾਈ, ਉਹ ਮੇਰੀ ਕੀਤੀ ਜਾਵੇ, ਠੀਕ ਹੈ ਜੀ। ਨਾਲੇ ਮੈਂ ਮੰਗ ਕਰਦਾ ਮੈਂ ਮੇਰੇ ਸੰਦ ਸਾਰੇ ਦਿੱਤੇ ਜਾਣ।
ਮੈਂ ਇਕੱਲੀ ਸੀ ਘਰੇ ਤੇ ਮੈਨੂੰ ਕਹਿੰਦਾ ਨਾ ਤੇਰਾ ਮੁੰਡਾ ਕਿੱਥੇ ਆ? ਮੈਂ ਕਿਹਾ ਮੇਰਾ ਮੁੰਡਾ ਕੰਮ ਤੇ ਆ। ਆਖੇ ਤੇਰੇ ਮੁੰਡੇ ਨੂੰ ਮਾਰਨ ਆਇਆ, ਮੈਂ ਤੁਹਾਨੂੰ ਮਾਰਨ ਆਇਆ। ਤੇ ਮੈਂ ਕਿਹਾ ਕਾਹਤੋਂ ਮਾਰਨ ਆਇਆ ਸਾਨੂੰ? ਕਹਿੰਦਾ ਬਸ, ਕਹਿੰਦਾ ਤੁਹਾਡੇ ਨਾਲ ਖੋਰ ਹੀ ਆ ਮੈਨੂੰ, ਕਹਿੰਦਾ ਮੈਂ ਮਾਰਨੇ ਹੀ ਮਾਰਨੇ ਆ। ਮੈਂ ਕਿਹਾ ਐਵੇਂ ਕਿਵੇਂ ਮਾਰੇਂਗਾ? ਬਸ ਐਵੇਂ ਹੀ ਉਹਨੇ ਰਿਵੋਲਵਰ ਕੱਢੀ, ਉਹਨੇ ਰਿਵੋਲਵਰ ਕੱਢ ਕੇ ਉਹਨੇ ਗੋਲੀ ਚਲਾਉਣ ਲੱਗਿਆ। ਗੋਲੀ ਤਾਂ ਚੱਲੀ ਨਹੀਂ, ਉਹਨੇ ਮੇਰੇ ਪੁੱਠਾ ਕਰਕੇ ਰਿਵੋਲਵਰ ਮਾਰਿਆ ਸਿਰ 'ਚ।
ਕੌਣ ਸੀ ਕੁੱਟਣ ਵਾਲਾ?
ਬੱਬਲ।
ਕੀ ਲੱਗਦਾ ਤੇਰਾ?
ਉਹ ਛੋਟਾ ਭਰਾ ਸੀ ਮੇਰੇ ਘਰ ਵਾਲੇ ਦਾ।
ਲਵ ਮੈਰਿਜ ਕਰਾਈ ਸੀ ਤੁਸੀਂ?
ਹਾਂਜੀ, ਕੋਰਟ ਮੈਰਿਜ ਕਰਾਈ ਸਰ।
ਕਿਉਂ, ਕੀ ਲੱਗਦਾ ਸੀ ਇਹ ਤੇਰਾ ਜਿਹਦੇ ਨਾਲ ਮੈਰਿਜ ਕਰਾਈ ਸੀ?
ਉਹ ਭਾਣਜਾ।
ਭਾਂਜੇ ਨਾਲ ਮੈਰਿਜ ਕਰਾਈ ਸੀ?
ਹਾਂਜੀ।
ਇਸੇ ਰੰਜਿਸ਼ ਤੇ ਚੱਲਦੇ ਆਂ ਤੁਹਾਡੇ ਨਾਲ?
ਹਾਂਜੀ।
ਤੇ ਪਹਿਲਾਂ ਪਤੀ ਦੀ ਮੌਤ ਹੋ ਚੁੱਕੀ ਹੈ?
ਹਾਂਜੀ, ਉਹ ਇੱਥੇ ਹੀ ਮਰਿਆ ਸੀ, ਇੱਥੇ ਹੀ ਰਹਿੰਦੀ ਸੀ ਮੈਂ। ਮੈਨੂੰ ਕਹਿੰਦੇ ਹੁੰਦੇ ਸੀ ਤੂੰ ਭਾਣਜੇ ਨਾਲ ਮਾੜੀ ਆ, ਤੂੰ ਭਾਣਜੇ ਨਾਲ ਮਾੜੀ। ਫਿਰ ਮੈਂ ਕੀ ਕਰਦੀ, ਫਿਰ ਮੈਂ ਬਹਿ ਗਈ। ਫਿਰ ਮੈਨੂੰ ਰੱਖੋ ਮੈਂ ਕਿਹਾ, ਤੇ ਫਿਰ ਇਹ ਕਹਿੰਦਾ ਮੈਂ ਰੱਖਣ ਨੂੰ ਤਿਆਰ ਆ। ਫਿਰ ਮੈਂ ਵਿਆਹ ਕਰਾ ਲਿਆ ਸੀ ਇਹਦੇ ਨਾਲ।
ਕਿੰਨਾ ਚਿਰ ਪਹਿਲਾਂ?
ਮੇਰਾ ਜਵਾਕ ਵੀ ਸ਼ਾਮਲ ਆ ਮੇਰੇ 'ਚ।
ਕਿੰਨਾ ਚਿਰ ਪਹਿਲਾਂ ਵਿਆਹ ਕਰਾਇਆ?
ਮੈਂ ਦੋ ਸਾਲ ਹੋ ਗਏ ਮੈਨੂੰ ਲੱਗਦਾ, ਹੁਣ ਆਉਣ ਵਾਲੇ ਆ ਦੋ ਸਾਲ।
ਕਿੰਨੇ ਬੱਚੇ ਕਿੰਨੇ?
ਦੋ ਮੁੰਡੇ।
ਪਹਿਲੇ ਆ ਕਿ ਹੁਣ ਬਾਅਦ?
ਨਹੀਂ, ਪਹਿਲਾਂ ਵਾਲੇ ਦੇ ਹੀ ਆ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਵੀ ਇਹ ਫਿਰ ਵੀ ਸਾਨੂੰ ਵੀ ਐ ਇਹਨਾਂ ਤੋਂ ਬਚਾਅ ਹੋਣਾ ਚਾਹੀਦਾ ਸਾਡਾ, ਵੀ ਇਹ ਕਿਤੇ ਨਾ ਕਿਤੇ ਮੇਰੇ ਮੁੰਡੇ ਨੂੰ ਵੀ ਮਾਰਨਗੇ, ਮੈਨੂੰ ਵੀ, ਮੇਰੇ ਘਰ ਵਾਲੇ ਨੂੰ ਵੀ। ਵੀ ਜਿਹੜਾ ਘਰ ਆ ਕੇ ਹਮਲਾ ਕਰਦਾ ਉਹ ਫਿਰ ਗਾਂਹ ਵੀ ਕਰੂਗਾ। ਸਾਨੂੰ ਸੇਫਟੀ ਚਾਹੀਦੀ ਹੈ ਇਹਨਾਂ ਤੋਂ। ਔਰ ਨਾਲੇ ਸਾਨੂੰ ਦਿੱਤਾ ਵੀ ਕੁਛ ਨਹੀਂ, ਮੇਰੇ ਘਰ ਵਾਲੇ ਨੂੰ ਕੁਛ ਨਹੀਂ ਲਿੱਤਾ ਸੀ। ਹੁਣ ਅਸੀਂ ਮੰਗ ਵੀ ਕਰਦੇ ਹਾਂ ਵੀ ਸਾਰਾ ਕੁਛ ਦੇਣ ਮੇਰੇ ਘਰ ਵਾਲੇ ਨੂੰ, ਹਿੱਸਾ ਵੀ ਦੇਣ, ਜਿਹੜੇ ਇਹਦੇ ਸੰਦ ਵੰਦ ਆ ਉਹ ਵੀ ਦੇਣ ਸਾਰੇ। ਅਸੀਂ ਕੁਛ ਨਹੀਂ ਲਿੱਤਾ ਸੀ ਪਹਿਲਾਂ।
ਹੁਣ ਘਰੇ ਨਹੀਂ ਰਹਿੰਦੇ ਤੁਸੀਂ?
ਨਹੀਂ ਜੀ, ਮੈਂ ਤਾਂ ਕਿਸੇ ਜੱਟਾਂ ਦੇ ਘਰੇ ਰਹਿੰਦੀ ਹਾਂ, ਕਿਸੇ ਦੀ ਕੋਠੀ ਸਾਂਭਦੀ ਹਾਂ ਅਤੇ ਉੱਥੇ ਆ ਕੇ ਹਮਲਾ ਕੀਤਾ ਕਿਸੇ ਦੇ ਘਰੇ।